ਮੈਂ ਜਦੋਂ ਵਿਧੀਪੁਰ ਚੌਂਕ ਦੇ ਵਿੱਚ ਪਹੁੰਚਿਆ ਤਾਂ ਮੈਂ ਦੇਖਿਆ ਕਿ ਇਹਨਾਂ ਦੀਆਂ ਦੋਨੋਂ ਗੱਡੀਆਂ ਖੜੀਆਂ, ਕਿ ਇਹ ਕਿਸੇ ਪਲਾਨ 'ਚ ਮੈਨੂੰ ਬੁਲਾ ਰਹੇ ਆ। ਔਰ ਭਾਜੀ, ਮੈਂ ਪਿੱਛੋਂ ਹੀ ਅਹ, ਜਿਹੜਾ ਵਿਧੀਪੁਰ ਵਾਲਾ ਡਿਵਾਈਡਰ ਆ ਨਾ, ਮੈਂ ਉੱਥੋਂ ਹੀ ਯੂ ਟਰਨ ਲੈ ਕੇ ਤੇ ਮੈਂ ਵਾਪਿਸ ਹੋਣ ਲੱਗਾ ਤੇ ਚਾਰ ਬੰਦੇ ਇਹਨਾਂ ਨੇ ਆਈ ਟਵੰਟੀ ਗੱਡੀ ਦੇ ਵਿੱਚ ਖੜੇ ਕੀਤੇ ਹੋਏ, ਉਹ ਚੋਰ ਚੱਕੇ ਜੇ ਜਿਹੜੇ ਅੰਨ ਹਾਲੇ ਲਈ ਫਿਰਦੇ, ਕੋਈ ਫੀਮ ਵੇਚਣ ਵਾਲਾ, ਕੋਈ ਕੁਛ ਵੇਚਣ ਵਾਲਾ, ਸਭ ਮਤਲਬ ਸਭ ਦਾ ਹੁਣ ਹੋਊਗਾ ਨਿਬੇੜਾ, ਇਦਾਂ ਨਹੀਂ ਜਾਂਦੇ ਹੁਣ ਇਹ। ਤੇ ਉਹ ਬੰਦਿਆਂ ਨੇ ਨਾ ਮੇਰਾ ਇਦਾਂ ਕਾਰ ਰੋਕ ਕੇ ਚਾਰਾਂ ਜਣਿਆਂ ਨੇ ਮੇਰਾ ਕੜਾ ਕੜਾ ਫੜਿਆ, ਆ ਦੇਖੋ ਕੜਾ ਫੜਿਆ, ਤੇ ਕੜੇ ਤੋਂ ਫੜ ਕੇ ਕਹਿੰਦੇ ਅਸੀਂ ਸੀਏ ਸਟਾਫ ਤੋਂ ਆ, ਤੇ ਚਾਰਾਂ ਨੇ ਪਿਸਟਲਾਂ ਰੱਖ ਦਿੱਤੀਆਂ ਮੇਰੇ ਤੇ। ਮੈਂ ਉੱਥੋਂ ਭਾਜੀ ਕੜਾ ਕਿਸੇ ਤਰ੍ਹਾਂ ਛਡਾ ਕੇ, ਮੇਰੇ ਗੁੱਟ ਵੀ ਛਿੱਲਿਆ ਗਿਆ ਸਾਰਾ, ਤੇ ਮੈਂ ਗੱਡੀ ਨਠਾਈ। ਮੈਂ ਗੱਡੀ ਨਠਾਈ, ਇਹਨਾਂ ਨੇ ਭਾਜੀ ਪਠਾਨਕੋਟ ਫਲਾਈਓਵਰ ਦੇ ਕੋਲ ਆ ਕੇ ਨਾ ਉੱਥੋਂ ਫੋਰਚੂਨਰਾਂ ਵੀ ਰਲ ਗਈਆਂ ਤੇ ਆਈ ਟਵੰਟੀ ਵੀ ਰਲ ਗਈ, ਇਹਨਾਂ ਨੇ ਮੇਰੀ ਗੱਡੀ 'ਚ ਗੱਡੀਆਂ ਮਾਰੀ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ On Sky TV ਦੇ ਨਾਲ।